ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਹੀ ਵਧੀਆ ਤੇ ਸੋਹਣਾ ਉਪਰਾਲਾ ਪਿੰਡ ਪੱਟੀ ਸਦੀਕ ਦੇ ਸਾਡੇ ਵੀਰ ਬਲਕਰਨ ਸਿੰਘ ਜੀ, ਜਿਹੜੇ ਕਿ ਮੁੱਖ ਸੇਵਾਦਾਰ ਨੇ ਸਰਬੱਤ ਦਾ ਭਲਾ ਸਿੱਖ ਪ੍ਰਚਾਰ ਮਿਸ਼ਨ ਪਿੰਡ ਪੱਟੀ ਸਦੀਕ ਦੇ, ਉਹਨਾਂ ਵੱਲੋਂ ਬਹੁਤ ਹੀ ਵਿਸ਼ੇਸ਼ ਅਤੇ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਆਪਦੇ ਕੁਝ ਮੈਂਬਰਾਂ ਨਾਲ ਮਿਲ ਕੇ, ਜੋ ਕਿ ਪਿੰਡ ਪੱਟੀ ਸਦੀਕ ਤੇ ਆਸੇ-ਪਾਸੇ ਪਿੰਡਾਂ ਦੇ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਦਸਤਾਰ ਸਿਖਲਾਈ ਦਾ ਕੈਂਪ ਜੋ ਲਗਾ ਰਹੇ ਹੈ 14 ਤਰੀਕ ਤੋਂ ਲੈ ਕੇ, 14 ਜੂਨ ਤੋਂ ਲੈ ਕੇ 21 ਜੂਨ ਤੱਕ, ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਪਿੰਡ ਦੇ ਮਾਲਵਾ ਗੁਰਦੁਆਰੇ ਵਿੱਚ। ਸੋ ਇਹ ਬੜਾ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਹੈ। ਅਸੀਂ ਵੀ ਉਹਨਾਂ ਨਾਲ ਪੂਰਾ ਸਹਿਯੋਗ ਕਰਾਂਗੇ ਸ੍ਰੀ ਗੁਰੂ ਨਾਨਕ ਸੇਵਾ ਸਿਮਰਨ ਸੁਸਾਇਟੀ ਵੱਲੋਂ। ਔਰ ਕਿਸੇ ਸ਼ਾਇਰ ਨੇ ਵੀ ਲਿਖਿਆ ਹੈ, ਕਹਿੰਦਾ, ਸਾਬਤ ਸੂਰਤ ਸੋਹਣੀ ਬਖਸ਼ ਦਿੱਤੀ ਆਪ ਗੁਰੂਆਂ ਨੇ, ਸਾਬਤ ਕਿਰਦਾਰ ਵਿੱਚੋਂ, ਸਿੱਖੀ ਚਮਕਦੀ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਤੇਰੀ ਦਸਤਾਰ ਵਿੱਚੋਂ। ਸੋ ਮੈਂ ਨੌਜਵਾਨ ਤੇ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਜੋ ਉਪਰਾਲਾ ਉਹਨਾਂ ਵੀਰਾਂ ਵੱਲੋਂ ਕੀਤਾ ਜਾ ਰਿਹਾ ਹੈ, ਵੀਰ ਬਲਕਰਨ ਸਿੰਘ ਜੀ, ਬਲਵੀਰ ਸਿੰਘ ਜੀ ਡੀਪੂ ਵਾਲੇ, ਬਾਬਾ ਜੀ ਫੌਜੀ ਭਿੰਦਰ ਸਿੰਘ ਜੀ ਸੋਤਾ ਤੇ ਭਾਈ ਅਰਜਨ ਸਿੰਘ ਜੀ ਤੇ ਹੋਰ ਨਾਲ ਉਹਨਾਂ ਦੇ ਮੇਨ ਜਿਹੜੇ ਸੇਵਾਦਾਰ ਸਹਿਯੋਗ ਕਰ ਰਹੇ ਹੈ, ਮੈਂ ਤਾਂ ਉਹਨਾਂ ਨੂੰ ਵਧਾਈ ਵੀ ਦਊਂਗਾ, ਵਧਾਈ ਦੇ ਪਾਤਰ ਵੀ ਨੇ ਕੋਈ ਇੱਕ ਪਿੰਡਾਂ ਦੇ ਵਿੱਚ ਇੱਕ ਇਹੋ ਜਿਹਾ ਉਪਰਾਲਾ ਕਰ ਰਹੇ ਹੈ, ਕਿਉਂਕਿ ਅੱਜ ਸਾਡੇ ਨੌਜਵਾਨ ਬੱਚੇ ਜੋ ਕਿ ਸਿੱਖੀ ਤੋਂ ਪਤਿਤ ਹੁੰਦੇ ਜਾ ਰਹੇ ਆ, ਸਮਝ ਲਓ, ਔਰ ਇਹ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੇ ਵਿਸ਼ੇਸ਼ ਉਪਰਾਲਾ ਕੀਤਾ ਹੈ, ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦਾ ਤੇ ਸਮੂਹ ਆਸੇ-ਪਾਸੇ ਪਿੰਡਾਂ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਅਪੀਲ ਬੇਨਤੀ ਵੀ ਕਰਦਾ ਕਿ ਆਉਣ ਵਾਲੀ 14 ਜੂਨ ਤੋਂ ਲੈ ਕੇ 21 ਜੂਨ ਤੱਕ ਜੋ ਇਹ ਦਸਤਾਰ ਸਿਖਲਾਈ ਕੈਂਪ ਲੱਗ ਰਿਹਾ ਹੈ, ਉਸ ਵਿੱਚ ਤੁਸੀਂ ਜ਼ਰੂਰ ਹਿੱਸਾ ਲਵੋ, ਸੋਹਣੀ ਦਸਤਾਰ ਬੰਨ੍ਹਣੀ ਸਿੱਖੋ। ਫਿਰ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਵੱਲੋਂ ਇੱਕ ਹੋਰ ਵਿਸ਼ੇਸ਼ ਉਪਰਾਲਾ ਕਰਕੇ ਦਸਤਾਰਬੰਦੀ ਮੁਕਾਬਲੇ ਵੀ ਕਰਾਏ ਜਾਣਗੇ। ਔਰ ਇਹ ਜੋ ਕੈਂਪ ਲੱਗ ਰਿਹਾ ਹੈ, ਇਸ ਕੈਂਪ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਦਾ ਵਿਸ਼ੇਸ਼ ਪ੍ਰਬੰਧ ਹੋਵੇਗਾ। ਔਰ ਜੋ ਬੱਚੇ ਦਸਤਾਰ ਸਿਖਲਾਈ ਲੈਣ ਵਾਸਤੇ ਆਉਣਗੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਟੀਫਿਕੇਟ ਤੇ ਵੀਰ ਬਲਕਰਨ ਸਿੰਘ ਜੀ ਜੋ ਇਹ ਸੰਸਥਾ ਹੈ, ਉਹਨਾਂ ਵੱਲੋਂ ਨਾਲ ਮੈਡਲ ਵੀ ਦਿੱਤੇ ਜਾਣਗੇ। ਸੋ ਭਾਈ, ਸਾਰੇ ਨੌਜਵਾਨ ਦੇ ਬੱਚਿਆਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਬਾ ਜ਼ਰੂਰ ਇਸ ਜੋ ਦਸਤਾਰ ਸਿਖਲਾਈ ਕੈਂਪ ਲੱਗ ਰਿਹਾ ਹੈ, ਉਸ ਵਿੱਚ ਹਿੱਸਾ ਲਵੋ। ਕਹਿੰਦੇ ਨੇ, ਬਿਨਾਂ ਪੱਗ ਦੇ ਨਹੀਂ ਪਛਾਣ ਹੁੰਦੀ। ਧਿਆਨ ਦੇਣਾ ਜੀ, ਕਹਿੰਦੇ ਨੇ, ਬਿਨਾਂ ਪੱਗ ਦੇ ਨਹੀਂ ਪਛਾਣ ਹੁੰਦੀ, ਭਾਵੇਂ ਹੋਵੇ ਆਦਮੀ ਹਜ਼ਾਰ ਜੀ, ਲੱਖਾਂ ਵਿੱਚੋਂ ਇੱਕ ਪੱਗ ਵਾਲਾ, ਲੋਕੀ ਆਖਦੇ ਸਤਿ ਸ੍ਰੀ ਅਕਾਲ ਸਰਦਾਰ ਜੀ। ਭਾਵ ਕਿ ਭਾਵੇਂ ਹਜ਼ਾਰਾਂ ਦੀ ਗਿਣਤੀ ਹੋਵੇ, ਵਿੱਚ ਇੱਕ ਸਰਦਾਰ ਖੜ੍ਹਾ ਹੋਵੇ, ਦੂਰੋਂ ਪਛਾਣਿਆ ਜਾਂਦਾ ਹੈ। ਸੋ ਭਾਈ, ਮੇਰੀ ਬੇਨਤੀ ਹੈ ਇੱਕ ਵਾਰ ਫਿਰ ਪਿੰਡ ਪੱਟੀ ਸਦੀਕ ਅਤੇ ਆਸੇ-ਪਾਸੇ ਜੋ ਪਿੰਡਾਂ ਦੇ ਬੱਚੇ ਤੇ ਨੌਜਵਾਨ ਹਨ, ਜੋ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ ਸਰਬੱਤ ਦਾ ਭਲਾ ਸਿੱਖ ਧਰਮ ਪ੍ਰਚਾਰ ਮਿਸ਼ਨ ਪੱਟੀ ਸਦੀਕ ਵੱਲੋਂ, ਇਹ ਜੋ ਉਪਰਾਲਾ ਅੱਗੇ ਹੋ ਰਿਹਾ ਹੈ, ਉਸ ਵਿੱਚ ਤੁਸੀਂ ਦਸਤਾਰ ਸਿਖਲਾਈ ਜ਼ਰੂਰ ਸਿੱਖੋ ਤੇ ਜਿਹੜਾ ਇਹ ਦਸਤਾਰਬੰਦੀ ਮੁਕਾਬਲਾ ਕਰਾਉਣਗੇ, ਉਹਦੇ ਵਿੱਚ ਜ਼ਰੂਰ ਬਾ ਜ਼ਰੂਰ ਹਿੱਸਾ ਲੈਣਾ। ਔਰ ਅਸੀਂ ਵੀ ਵੀਰ ਬਲਕਰਨ ਸਿੰਘ ਜੀ ਦੇ ਬਹੁਤ ਧੰਨਵਾਦੀ ਹਾਂ। ਅਸੀਂ ਉਹਨਾਂ ਨਾਲ ਸ਼੍ਰੀ ਗੁਰੂ ਨਾਨਕ ਸਿੱਧਾ ਸਿਮਰਨ ਸੁਸਾਇਟੀ ਗੁਰਦੁਆਰਾ ਦਮਦਮਾ ਸਾਹਿਬ ਵੱਲੋਂ ਵੀ ਪੂਰਾ ਸਹਿਯੋਗ ਕਰਾਂਗੇ। ਸਾਡੀ ਜਿੱਥੇ ਸੇਵਾ ਲਾਉਣਗੇ, ਅਸੀਂ ਹਾਜ਼ਰ ਰਹਾਂਗੇ। ਔਰ ਅਬੋਹਰ ਤੋਂ ਵੀ ਇਹਨਾਂ ਦਿਨਾਂ ਦੇ ਵਿੱਚ ਦਸਤਾਰ_ਸਿਖਲਾਈ ਕਰਾਉਣ ਦੇ ਲਈ ਉਹ ਨੌਜਵਾਨ ਵੀਰ ਜਾਇਆ ਕਰਨਗੇ। ਸੋ ਇੱਕ ਵਾਰ ਫਿਰ ਆਪ ਨੂੰ ਅਪੀਲ ਕਿ ਇਸ ਦਸਤਾਰ_ਸਿਖਲਾਈ_ਕੈਂਪ ਵਿੱਚ ਜ਼ਰੂਰ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।